ਗੁਰਮੁਖ ਇਨਸਾਨ ਆਪਣੇ ਆਪ ਨੂੰ ਛੁਪਾ ਕੇ ਰੱਖਦਾ ਹੁੰਦਾ ਹੈ। ਉਹ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਹੁੰਦਾ ਕਿ ਜੀ ਮੇਰੇ ਵਿੱਚ ਆਹ ਗੁਣ ਹੈ, ਮੇਰੇ ਵਿੱਚ ਆਹ ਗੁਣ ਹੈ। ਉਹ ਆਪਣੇ ਗੁਣਾਂ ਨੂੰ ਲੁਕਾਉਂਦਾ ਹੁੰਦਾ ਹੈ ਤੇ ਦੂਜੇ ਦੇ ਅਵਗੁਣਾਂ ਨੂੰ ਢੱਕ ਦਿੰਦਾ ਹੈ। ਉਹਦੀ ਤੇ ਇੱਕ ਪੁਕਾਰ ਹੈ ਨਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ, ਗੁਰੂ ਅਰਜਨ ਸਾਹਿਬ ਜੀ ਦਾ ਬਚਨ। ਸਤਿਗੁਰੂ ਕਹਿੰਦੇ ਉਹ ਸਮਝਦਾ ਹੈ ਕਿ ਭਾਈ ਮੇਰੇ ਤੋਂ ਸਾਰੇ ਹੀ ਚੰਗੇ ਨੇ, ਮੇਰੇ ਨਾਲੋਂ ਸਾਰੇ ਚੰਗੇ ਨੇ, ਮੈਂ ਇਹਨਾਂ ਨਾਲੋਂ ਚੰਗਾ ਨਹੀਂ। ਜਾਂ ਭਗਤ ਕਬੀਰ ਜੀ ਨੇ ਇੱਕ ਬਚਨ ਕੀਤਾ, ਮਹਾਰਾਜ ਕਹਿੰਦੇ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਿ ਭਾਈ ਮੇਰੇ ਨਾਲੋਂ ਸਾਰੇ ਹੀ ਚੰਗੇ ਨੇ ਤੇ ਮੈਂ ਚੰਗਾ, ਮੈਨੂੰ ਛੱਡ ਕੇ ਸਾਰੇ ਹੀ ਚੰਗੇ। ਜਿਹੜਾ ਇਸ ਗੱਲ ਨੂੰ ਸਮਝ ਜਾਂਦਾ ਨਾ, ਸਤਿਗੁਰੂ ਕਹਿੰਦਾ ਮੇਰਾ ਮਿੱਤਰ ਹੈ। ਪਰ ਔਖੀ ਹੈ ਗੱਲ। ਮਨੁੱਖ ਆਪਣੇ ਗੁਣ ਪ੍ਰਗਟ ਕਰਦਾ ਹੈ ਸੰਸਾਰ 'ਚ, ਦੂਜੇ ਦੇ ਅਵਗੁਣ ਪ੍ਰਗਟ ਕਰਦਾ ਹੈ ਸੰਸਾਰ 'ਚ। ਇਹਦੇ ਵਿੱਚ ਆਹ ਵੀ ਅਵਗੁਣ ਹੈ, ਇਹਦੇ ਵਿੱਚ ਆਹ ਵੀ ਅਵਗੁਣ ਹੈ, ਇਹਦੇ ਵਿੱਚ ਆਹ ਵੀ ਐਬ ਹੈ, ਮੇਰੇ ਵਿੱਚ ਆਹ ਗੁਣ ਵੀ ਹੈ, ਮੇਰੇ ਵਿੱਚ ਆਹ ਗੁਣ ਵੀ ਹੈ। ਆਪਣੇ ਗੁਣਾਂ ਨੂੰ ਇਹ ਪ੍ਰਗਟ ਕਰਦਾ ਲੋਕਾਂ 'ਚ ਬੈਠ, ਦੂਜਿਆਂ ਦੇ ਅਵਗੁਣ ਪ੍ਰਗਟ ਕਰਦਾ, ਕਿਉਂਕਿ ਅੰਦਰ ਇੱਕ ਬਿਰਤੀ ਕੰਮ ਕਰਦੀ ਹੈ ਨਾ ਸਾਡੇ ਕਿ ਕੋਈ ਮੇਰੇ ਨਾਲੋਂ ਸੰਸਾਰ 'ਚ ਚੰਗਾ ਨਹੀਂ ਹੋਣਾ ਚਾਹੀਦਾ, ਮੇਰੇ ਵਰਗਾ ਕੋਈ ਨਹੀਂ ਹੋਣਾ ਚਾਹੀਦਾ, ਮੈਂ ਹੀ ਸਭ ਤੋਂ ਚੰਗਾ ਹੋਣਾ ਚਾਹੀਦਾ। ਇਸ ਕਰਕੇ ਬੰਦਾ ਆਪਣੇ ਗੁਣਾਂ ਨੂੰ ਪ੍ਰਗਟ ਕਰੀ ਜਾਂਦਾ ਹੈ, ਭਾਵੇਂ ਹੋਣ ਭਾਵੇਂ ਨਾ ਹੋਣ, ਪਰ ਕਹਿੰਦਾ ਜ਼ਰੂਰ ਹੈ। ਦੂਜੇ ਦੇ ਅਵਗੁਣ ਪ੍ਰਗਟ ਕਰੀ ਜਾਂਦਾ ਹੈ, ਭਾਵੇਂ ਉਹ 'ਚ ਅਵਗੁਣ ਹੁੰਦੇ ਹੋਣ ਵੀ ਨਾ ਜਿੰਨੇ ਕਹੀ ਜਾਂਦਾ ਹੈ, ਪਰ ਫੇਰ ਵੀ ਕਹੀ ਜਾਂਦਾ ਹੈ। ਪਰਮਾਤਮਾ ਨੂੰ ਧਿਆਉਣ ਵਾਲਾ ਹੁੰਦਾ ਹੈ ਜਿਹੜਾ, ਉਹ ਕਹਿੰਦਾ ਹੈ ਕਿ ਭਾਈ ਮੈਂ ਹੀ ਸਭ ਤੋਂ ਮਾੜਾ ਹਾਂ, ਮੇਰੇ ਨਾਲੋਂ ਸਭ ਚੰਗੇ ਹੀ ਨੇ, ਮੇਰੇ ਨਾਲੋਂ ਸਭ ਚੰਗੇ। ਗੁਰਮੁਖ ਪਰ ਸੁਵਾਰਥ ਕੋ ਕਰਤਾ, ਹਿਰਦੇ ਲੋਭ ਅਹੰਕਾਰ ਨਾ ਧਰਤਾ। ਗੁਣ ਗਨ ਆਪਣੇ ਪਰ ਕੇ ਦੋਸ਼ਾਂ, ਚਾਹੇ ਤੁਧ ਪਾਏ ਜੋ ਤੁਸ ਦੋਸ਼ਾਂ। ਉਹ ਗੁਰਮੁਖ ਬੰਦਾ ਹੰਕਾਰ ਨਹੀਂ ਕਰਦਾ, ਲੋਭ ਨਹੀਂ ਕਰਦਾ, ਦੂਜੇ ਦਾ ਭਲਾ ਕਰਦਾ, ਆਪਣੇ ਗੁਣਾਂ ਤੇ ਪਰਦਾ ਪਾ ਕੇ ਰੱਖਦਾ, ਕਦੇ ਨਹੀਂ ਕਹਿੰਦੇ ਕਿ ਮੇਰੇ ਵਿੱਚ ਆਹ ਵੀ ਗੁਣ ਹੈ, ਆਹ ਵੀ। ਤੇ ਦੂਜੇ ਦੇ ਅਵਗੁਣਾਂ ਨੂੰ ਢੱਕ ਲੈਂਦਾ ਹੈ, ਪਰ ਉਹ ਕਹਿੰਦਾ ਨਹੀਂ ਇਹ ਚੰਗਾ ਹੀ ਹੈ, ਇਹ ਮਾੜਾ ਨਹੀਂ, ਚੰਗਾ ਹੀ ਹੈ। ਪਰਮਾਤਮਾ ਨੇ ਜਿਸ ਤਰ੍ਹਾਂ ਦਾ ਇਹਨੂੰ ਪੈਦਾ ਕੀਤਾ ਚੰਗਾ ਹੀ ਹੈ। ਉਹ ਆਪਣੇ ਗੁਣ ਲੁਕਾਉਂਦਾ ਰਹਿੰਦਾ ਹੈ ਲੋਕਾਂ ਦੇ ਤੇ ਦੂਜਿਆਂ ਦੇ ਅਵਗੁਣਾਂ ਤੇ ਪਰਦਾ ਪਾ ਦਿੰਦਾ ਹੈ।
ਪਰ ਜੋ ਸੰਸਾਰ ਵਿੱਚ ਰੁੱਝਿਆ ਬੈਠਾ, ਉਹ ਕਹਿੰਦਾ ਮੈਂ ਹੀ ਚੰਗਾ, ਬਾਕੀ ਸਭ ਮਾੜੇ। ਉਹਦੀ ਅੰਦਰ ਬਿਰਤੀ ਕੰਮ ਕਰਦੀ ਹੈ ਕਿ ਕੋਈ ਮੇਰੇ ਨਾਲੋਂ ਸੰਸਾਰ ਚੰਗਾ ਨਾ ਦਿਸੇ। ਦੂਜਿਆਂ ਨੂੰ ਨਿੰਦਣਾ, ਭੰਡਣਾ, ਉਹਨਾਂ ਦੇ ਅਵਗੁਣ ਲੋਕਾਂ ਨੂੰ ਦੱਸਣੇ, ਆਪਣੀਆਂ ਵਡਿਆਈਆਂ ਸੁਣਾਉਣੀਆਂ, ਆਪਣੇ ਗੁਣ ਦੱਸਣੇ, ਇਹ ਇੱਕ ਸੁਭਾਅ ਹੈ। ਇੱਕ ਅੰਦਰ ਦੀ ਬਿਰਤੀ ਇਹ ਕੰਮ ਕਰਦੀ ਹੈ, ਜਿਹੜਾ ਸੰਸਾਰ 'ਚ ਉਲਝਿਆ ਹੋਇਆ ਉਹਦੀ ਇਹ ਬਿਰਤੀ ਹੈ ਕਿ ਉਹ ਦੂਜਿਆਂ ਦੇ ਅਵਗੁਣ ਪ੍ਰਗਟ ਕਰਦਾ ਹੈ ਤੇ ਆਪਣੇ ਗੁਣ ਪ੍ਰਗਟ ਕਰਦਾ ਹੈ। ਤੇ ਜਿਹੜਾ ਗੁਰਮੁਖ ਹੁੰਦਾ ਹੈ ਉਹ ਆਪਣੇ ਗੁਣਾਂ ਤੇ ਪਰਦਾ ਪਾ ਦਿੰਦਾ ਹੈ, ਦੂਜਿਆਂ ਦੇ ਅਵਗੁਣਾਂ ਤੇ ਪਰਦਾ ਪਾ ਦਿੰਦਾ ਹੈ।